ਹਾਂਜੀ, ਅੱਜ ਆਪਾਂ ਬਣਾਵਾਂਗੇ ਬੇਸਨ ਦੀ ਪੰਜੀਰੀ। ਉਹਦੇ ਲਈ ਦੇਖੋ ਆਪਾਂ 1.5 ਕਿਲੋ ਬੇਸਨ ਲਿਆ ਗਾ ਤੇ ਇਹਦੇ ਵਿੱਚ 1.5 ਕਿਲੋ ਹੀ ਘਿਓ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਕੜਾਈ ਰੱਖ ਲਈ ਹੈਗੀ। ਇਹ ਪੰਜੀਰੀ ਅਸੀਂ ਚੁੱਲ੍ਹੇ ਉੱਪਰ ਬਣਾ ਰਹੇ ਹਾਂਗੇ। ਕੜਾਈ ਨੂੰ ਥੋੜ੍ਹਾ ਜਿਹਾ ਗਰਮ ਹੋਣ ਦਿਆਂਗੇ। ਹਾਂਜੀ, ਦੇਖੋ ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਦੇਸੀ ਘਿਓ ਐਡ ਕਰਾਂਗੇ। ਹਾਂਜੀ, ਦੇਖੋ ਆਪਾਂ ਸਾਰਾ ਘਿਓ ਇਹਦੇ ਵਿੱਚ ਐਡ ਕਰ ਲਿਆ। ਹੁਣ ਇਹਨੂੰ ਚੰਗੀ ਤਰ੍ਹਾਂ ਮੈਲਟ ਹੋਣ ਦਿਆਂਗੇ, ਫਿਰ ਆਪਾਂ ਇਹਦੇ ਵਿੱਚ ਬੇਸਨ ਐਡ ਕਰਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਬੇਸਨ ਐਡ ਕਰ ਦਿੱਤਾ। ਹਾਂਜੀ, ਘਿਓ ਦੇ ਵਿੱਚ ਦੇਖੋ ਇਸ ਤਰ੍ਹਾਂ ਆਪਾਂ ਮਿਕਸ ਕਰੀ ਜਾਵਾਂਗੇ ਬੇਸਨ ਨੂੰ, ਤੇ ਅੱਗ ਆਪਾਂ ਜ਼ਿਆਦਾ ਤੇਜ਼ ਨਹੀਂ ਰੱਖਣੀ, ਨਾਰਮਲ ਅੱਗ ਤੇ ਆਪਾਂ ਇਹਨੂੰ ਭੁੰਨੀ ਜਾਵਾਂਗੇ। ਹਾਂਜੀ, ਦੇਖੋ ਬੇਸਨ ਨੂੰ ਆਪਾਂ ਥੋੜ੍ਹੀ ਥੋੜ੍ਹੀ ਅੱਗ ਤੇ ਭੁੰਨ ਰਹੇ ਹਾਂ ਤੇ ਬੇਸਨ ਦਾ ਕਲਰ ਹਲਕਾ ਹਲਕਾ ਚੇਂਜ ਹੋਣਾ ਸ਼ੁਰੂ ਹੋ ਗਿਆ, ਪਰ ਆਪਾਂ ਇਹਨੂੰ 10 ਤੋਂ 15 ਮਿੰਟ ਹੋਰ ਭੁੰਨਾਂਗੇ ਤਾਂ ਜੋ ਇਹਦਾ ਕਲਰ ਹੈ ਜਿਹੜਾ ਉਹ ਚੰਗੀ ਤਰ੍ਹਾਂ ਚੇਂਜ ਹੋ ਜਾਏ ਤੇ ਬੇਸਨ ਵਧੀਆ ਭੁੱਜ ਜੇ। ਜੀ, ਬੇਸਨ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਗੂੰਦ ਪਾਵਾਂਗੇ। ਦੇਖੋ ਹਲਕੀ ਹਲਕੀ ਪਾਈ ਜਾਣੀ ਆਪਾਂ, ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਕਰਕੇ ਪਾਈ ਜਾਵਾਂਗੇ ਤੇ ਹਿਲਾਈ ਜਾਵਾਂਗੇ। ਹਾਂਜੀ, ਦੇਖੋ ਥੋੜ੍ਹੀ ਥੋੜ੍ਹੀ ਕਰਕੇ ਆਪਾਂ ਸਾਰੀ ਗੂੰਦ ਇਹਦੇ ਵਿੱਚ ਐਡ ਕਰ ਦਿੱਤੀ ਤੇ ਅੱਗ ਹੈ ਜਿਹੜੀ ਬਹੁਤ ਹੀ ਘੱਟ ਰੱਖਣੀ ਆ। ਆਪਾਂ ਬਿਲਕੁਲ ਥੋੜ੍ਹੀ ਜਿਹੀ ਅੱਗ ਤੇ ਹੀ ਇਹਨੂੰ ਭੁੰਨਣਾ ਹੈਗਾ, ਕਿਉਂਕਿ ਜ਼ਿਆਦਾ ਅੱਗ ਤੇਜ਼ ਹੋ ਗਈ ਤਾਂ ਫਿਰ ਬੇਸਨ ਹੈ ਜਿਹੜਾ ਉਹ ਖਰਾਬ ਹੋ ਜਾਊਗਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ 50 ਗ੍ਰਾਮ ਜਮੈਣ ਪਾਵਾਂਗੇ ਤੇ 50 ਗ੍ਰਾਮ ਆਪਾਂ ਇਹਦੇ ਵਿੱਚ ਕਾਲੀ ਮਿਰਚ ਐਡ ਕੀਤੀ ਹੈ। ਇਹਨੂੰ ਆਪਾਂ ਘਰ ਵਿੱਚ ਹੀ ਪੀਸ ਲਿਆ ਹੈਗਾ। ਪਹਿਲਾਂ ਆਪਾਂ ਇਹਦੇ ਵਿੱਚ 100 ਗ੍ਰਾਮ ਗੂੰਦ ਪਾਈ ਸੀ, 50 ਗ੍ਰਾਮ ਅਜਵਾਇਣ ਤੇ 50 ਗ੍ਰਾਮ ਹੀ ਆਪਾਂ ਇਹਦੇ ਵਿੱਚ ਕਾਲੀਆਂ ਮਿਰਚਾਂ ਪਾਈਆਂ ਨੇ ਤੇ ਹੁਣ ਇਹ ਤਿੰਨੇ ਚੀਜ਼ਾਂ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਦੇਖੋ ਹੁਣ ਆਪਾਂ ਕੜਾਈ ਨੂੰ ਨੀਚੇ ਉਤਾਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਕਮਰ ਕਸ ਪਾਵਾਂਗੇ। ਇਹ ਵੀ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਇਹਦੇ ਵਿੱਚ ਐਡ ਕਰੀ ਜਾਣੀ ਹੈ ਤੇ ਮਿਕਸ ਕਰੀ ਜਾਵਾਂਗੇ ਪਾ ਕੇ। ਹਾਂਜੀ, ਹੁਣ ਆਪਾਂ ਨਾਲ ਹੀ ਇਹਦੇ ਵਿੱਚ ਫੁੱਲ ਸੁਪਾਰੀ ਐਡ ਕਰ ਦਾਂਗੇ। ਇਹ ਵੀ ਆਪਾਂ ਇਸ ਤਰ੍ਹਾਂ ਪਾਈ ਜਾਵਾਂਗੇ ਤੇ ਨਾਲ ਨਾਲ ਮਿਕਸ ਕਰੀ ਜਾਵਾਂਗੇ। ਇਹ ਸਾਰੀ ਚੀਜ਼ਾਂ ਆਪਾਂ ਨੀਚੇ ਉਤਾਰ ਕੇ ਪਾਉਣੀਆਂ, ਸਿਰਫ ਤਿੰਨ ਚੀਜ਼ਾਂ ਹੀ ਆਪਾਂ ਉੱਪਰ ਪਾਈਆਂ ਸੀ ਅੱਗ ਦੇ। ਉਦੋਂ ਬਾਅਦ 'ਚ ਇਹਨੂੰ ਨੀਚੇ ਉਤਾਰ ਲੈਣਾ ਤੇ ਫਿਰ ਸਾਰੀ ਚੀਜ਼ਾਂ ਐਡ ਕਰਨੀਆਂ ਨੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ 100 ਗ੍ਰਾਮ ਭਖੜਾ ਐਡ ਕਰਾਂਗੇ, 50 ਗ੍ਰਾਮ ਮੂਸਲੀ ਪਾਵਾਂਗੇ। ਇਹ ਸਾਰੀ ਚੀਜ਼ਾਂ ਆਪਾਂ ਪਾ ਪਾ ਕੇ ਮਿਕਸ ਕਰੀ ਜਾਣੀ ਹੈ ਵਿੱਚ।
ਇਕੱਠਾ ਸਿੱਟਿਆ ਕਰ।
ਹਾਂਜੀ, ਨਾਲ ਹੀ ਹੁਣ 50 ਗ੍ਰਾਮ ਆਪਾਂ ਸਤਾਵਰ ਪਾ ਦਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ 50 ਗ੍ਰਾਮ ਸਾਲਮ ਐਡ ਕਰਾਂਗੇ ਤੇ 50 ਗ੍ਰਾਮ ਪੰਜਾ ਪਾਵਾਂਗੇ ਇਹਦੇ ਵਿੱਚ। ਇਹ ਸਾਰੀਆਂ ਦਵਾਈਆਂ ਜਿਹੜੀਆਂ ਤੁਹਾਨੂੰ ਪੰਸਾਰੀ ਤੋਂ ਮਿਲ ਜਾਣਗੀਆਂ। ਹਾਂਜੀ, ਹੁਣ ਆਪਾਂ ਇਹਦੇ ਵਿੱਚ 50 ਗ੍ਰਾਮ ਲੋਧ ਪਾ ਦਾਂਗੇ। ਹਾਂਜੀ, 100 ਗ੍ਰਾਮ ਹੁਣ ਆਪਾਂ ਇਹਦੇ ਵਿੱਚ ਬਦਾਮ ਤੇ 100 ਗ੍ਰਾਮ ਹੀ ਕਾਜੂ ਐਡ ਕਰਾਂਗੇ। ਇਹ ਆਪਾਂ ਦੋਨੇ ਚੀਜ਼ਾਂ ਮਿਕਸ ਕਰ ਲਈਆਂ ਸੀ ਕੁੱਟ ਕੇ, ਤਾਂ ਇਹ ਮਿਕਸ ਇੱਕੋ ਜਿਹੀਆਂ ਮਿਕਸ ਦਿਖ ਰਹੀਆਂ ਨੇ। 100-100 ਗ੍ਰਾਮ ਆਪਣੇ ਕੋਲੇ ਕਾਜੂ ਤੇ ਬਦਾਮ ਸੀਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਬੀ ਐਡ ਕਰਾਂਗੇ। ਇਹਦੇ ਵਿੱਚ ਤਿੰਨ ਤਰ੍ਹਾਂ ਦੇ ਬੀ ਨੇ ਆਪਣੇ ਕੋਲੇ, ਤੁਸੀਂ ਚਾਹੋ ਤਾਂ ਇੱਕ ਜਾਂ ਦੋ ਤਰ੍ਹਾਂ ਦੇ ਵੀ ਪਾ ਸਕਦੇ ਹੋਗੇ। ਇਹ ਸਾਰੇ ਬੀ ਆਪਾਂ ਇਹਦੇ ਵਿੱਚ ਐਡ ਕਰਤੇ। ਹਾਂਜੀ, ਦੇਖੋ ਇਹ ਮਗਜ਼ ਨੇ ਆਪਣੇ ਕੋਲੇ। ਮਗਜ਼ ਦੇ ਵਿੱਚ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਪਾਏ ਆ, ਇੱਕ ਵਾਈਟ, ਇੱਕ ਗ੍ਰੀਨ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ, ਇਹ ਪੀਸੀ ਹੋਈ ਚੀਨੀ ਹੈਗੀ। ਹਾਂਜੀ, 1.5 ਕਿਲੋ ਆਪਾਂ ਇਹਦੇ ਵਿੱਚ ਪੀਸੀ ਹੋਈ ਚੀਨੀ ਐਡ ਕਰੀਏ। ਹਾਂਜੀ, ਦੇਖੋ ਪੰਜੀਰੀ ਆਪਣੀ ਬਣ ਕੇ ਤਿਆਰ ਹੋ ਗਈ ਆ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਇਹ ਬੇਸਨ ਦੀ ਪੰਜੀਰੀ ਦਵਾਈਆਂ ਪਾ ਕੇ ਬਣਾ ਸਕਦੇ ਹੋ। ਇਹਦੇ ਨਾਲ ਆਪਣੀ ਜੇ ਢੂਹੀ ਦਰਦ ਕਰਦੀ ਹੈ, ਸਰੀਰ ਵਿੱਚ ਕਿਤੇ ਵੀ ਹੋਰ ਦਰਦ ਹੈ, ਸਾਰੇ ਦਰਦ ਹੈ ਜਿਹੜੇ ਦੂਰ ਹੋ ਜਾਣਗੇ। ਥੋੜ੍ਹੀ ਥੋੜ੍ਹੀ ਤੁਸੀਂ ਇਹ ਖਾਣੀ ਹੈ, ਚਾਹ ਜਾਂ ਦੁੱਧ ਨਾਲ ਤੁਸੀਂ ਖਾ ਸਕਦੇ ਹੋਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਾਂਦੇ ਜਾਂਦੇ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਨੂੰ ਸਬਸਕ੍ਰਾਈਬ ਜਰੂਰ ਕਰ ਲਓ।